Kapurthala ਸੁਲਤਾਨਪੁਰ ਲੋਧੀ ਮੁੱਖ ਮਾਰਗ ਤੇ ਪਿੰਡ Dadwindi ਨੇੜੇ ਬਣ ਰਹੇ bypass ਲਈ ਐਕਵਾਇਰ ਹੋਈ ਜ਼ਮੀਨ ਦਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਸਹਿਮਤੀ ਤੋਂ ਬਾਅਦ ਕਬਜ਼ਾ ਲੈ ਲਿਆ ਗਿਆ। ਸਵੇਰੇ ਕਰੀਬ 5 ਵਜੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਐਸਡੀਐਮ ਸੁਲਤਾਨਪੁਰ ਲੋਧੀ ਅਲਕਾ ਕਾਲੀਆ ਤੇ ਐਸਪੀਡੀ Kapurthala ਪੀਐਸ ਵਿਰਕ ਦੀ ਅਗਵਾਈ ਵਿੱਚ ਕਬਜ਼ਾ ਲੈਣ ਪੁੱਜੇ। ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਤੇ ਇੱਕ ਵਾਰੀ ਕਬਜ਼ਾ ਲੈਣ ਦਾ ਕੰਮ ਰੋਕ ਦਿੱਤਾ ਗਿਆ। ਉਪਰੰਤ ਦੋਵਾਂ ਧਿਰਾਂ ਵਿੱਚ ਸਹਿਮਤੀ ਬਣਨ ਤੋਂ ਬਾਅਦ ਨੈਸ਼ਨਲ bypass ਅਥਾਰਟੀ ਦੇ ਅਧਿਕਾਰੀਆਂ ਵੱਲੋਂ ਕਰੀਬ 3 ਕਿਲੋਮੀਟਰ ਲੰਬੇ bypass ਦੀ ਜ਼ਮੀਨ ਦਾ ਕਬਜ਼ਾ ਲਿਆ ਗਿਆ।
ਮਾਮਲਾ ਤਾਂ ਕੁਛ ਨਹੀਂ ਸੀਗਾ ਜੀ, ਇਹਨਾਂ ਨੂੰ ਝੰਡੇ ਲਾਏ ਹੋਏ ਸੀ ਇਹਨਾਂ ਨੇ ਅੱਗੇ ਡੰਡੇ, ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂਗਾ ਅੱਗੇ, ਨਾ ਕਿਸੇ ਨੇ ਕੋਈ ਕਿਹਾ ਹੀ ਆ।
ਜੀ ਜੀ
ਡੰਡੇ ਲਾ ਗਏ ਆ, ਅੱਜ ਹਫ਼ਤਾ ਹੋ ਗਿਆ ਇਹਨਾਂ ਨੂੰ ਡੰਡੇ ਲਾਇਆ ਨੂੰ, ਕੋਈ ਬੰਦਾ ਕਿਸੇ ਨੇ ਪੱਟਣ ਵੀ ਨਹੀਂ ਆਇਆ ਅੱਜ ਵੀ ਕੋਈ ਹੋਵੇ। ਇਹਨਾਂ ਨੇ ਪਤਾ ਨਹੀਂ 300-400 ਬੰਦਾ ਲਿਆ ਕੇ ਪੁਲਿਸ ਦਾ ਸਾਡੇ ਦਾਲੇ ਖੜਾ ਕਰ ਦਿੱਤਾ ਵਾ।
ਜੀ ਜੀ।
ਪਤਾ ਨਹੀਂ ਕੀ ਆ, ਜੇਸੀਬੀ ਲਿਆਏ ਆ ਤੇ ਉਹ ਕਿਸਾਨ ਯੂਨੀਅਨ ਦੇ ਬੰਦੇ ਆਏ ਆ ਤੇ ਉਹ ਉਹਨਾਂ ਨੇ ਰਕਾਈਆਂ ਵਾ ਜੇਸੀਬੀਆਂ, 4 ਜੇਸੀਬੀਆਂ ਇੱਥੇ ਵੜੀਆਂ ਹੋਈਆਂ ਸੀ।
ਨਹੀਂ, ਇਹ ਕਬਜ਼ੇ ਦਾ ਮਾਮਲਾ ਵਾ।
ਕਬਜ਼ੇ ਦਾ ਮੁਆਵਜ਼ਾ ਕਬਲਾ ਨੂੰ ਵੀ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਝੋਨਾ ਵੱਢ ਲੈਣ ਦਿਓ, ਤੁਹਾਡੇ ਡੰਡੇ ਲੱਗੇ ਹੋਏ ਆ, ਕਬਜ਼ਾ ਅਸੀਂ ਤੁਹਾਨੂੰ ਆਪ ਦੇਵਾਂਗੇ ਉਸ ਟਾਈਮ।
ਜੀ।
ਹਾਂਜੀ, ਕਿਉਂ ਹੁਣ ਝੋਨਾ ਦੇਖੋ ਪੱਕਾ ਹੋਇਆ ਵਾ। ਹਾਂਜੀ, ਪੈਸਾ ਨਹੀਂ ਅਜੇ ਦੀ ਕੋਈ ਵੀ ਦਿੱਤਾ ਸਾਡੇ ਨਾ ਖਾਤੇ 'ਚ ਆਇਆ, ਨਾ ਸਾਨੂੰ ਇਹ ਪੈਸਾ ਦਿੱਤਾ ਹੀ ਆ। ਸੜਕ ਦੇ ਮੁੱਢ ਮੇਰੀ ਪੈਲੀ ਆ ਉਹ ਫਾਟਕ ਦੇ ਕੋਲ, ਤੇ ਉਹ ਦੇਖ ਲਓ ਵੀ ਕੋਈ ਪੈਸਾ ਨਹੀਂ ਹੈ ਵੀ ਸੜਕ ਦੇ ਕਮਰਸ਼ੀਅਲ ਰੇਟ 'ਤੇ ਪੈਲੀ ਆ ਉਹ।
ਹੂੰ।
2 ਕਰੋੜ ਤੋਂ ਉੱਪਰ ਰੇਟ ਹੋਣਾ ਟਾਈਮ।
ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਆਨੇ ਵੀ 2 ਕਰੋੜ ਸਾਨੂੰ ਮਿਲੇ। ਮੇਰਾ ਅੱਗੇ ਇਹ ਤੋਂ 10 ਸਾਲ ਪਹਿਲੋਂ ਦੀ ਮੇਰੀ ਗੱਲ ਹੋਈ ਸੀ ਇੱਕ ਬੰਦੇ ਨਾਲ, ਉਹ ਕਰੋੜ ਰੁਪਈਆ ਮੈਨੂੰ ਦਵਾਉਂਦਾ ਸੀ ਇਕੱਲੇ ਦਾ। ਮੈਂ ਕਿਹਾ ਵੀ ਨਹੀਂ ਮੈਂ ਦੇਣਾ, ਮੈਨੂੰ ਆਹ ਨਹੀਂ ਪਤਾ, ਮੈਂ ਉਦੋਂ ਹੀ ਸਭ ਕੁਝ ਦੇ ਦਿੰਦਾ ਕਿਤੇ, ਚਲੋ ਆਹ ਤਾਂ ਉਦੋਂ ਪੈਲੀ ਸਵੱਲੀ ਸੀਗੀ, ਮੈਂ ਹੋਰ ਕਿਤੇ ਲੈ ਲੈਂਦਾ।
ਹੂੰ ਹੂੰ। ਅੱਜ ਪ੍ਰਸ਼ਾਸਨ ਹੁਣ ਕਬਜ਼ਾ ਕਰਕੇ ਜਾ ਰਿਹਾ, ਕੀ ਕਰ ਰਿਹਾ ਪ੍ਰਸ਼ਾਸਨ?
ਇਹਨਾਂ ਨੂੰ ਕਿਹਾ ਵਾ ਜੀ ਤੁਸੀਂ ਬੁਰਜੀਆਂ ਲਾ ਲਓ, ਬੁਰਜੀਆਂ ਲਾ ਲਓ, ਤੁਹਾਡਾ ਕਬਜ਼ਾ ਅੱਗੇ ਵੀ ਹੋਇਆ ਹੈ ਜਾਂ ਬੁਰਜੀਆਂ ਲਾ ਲਓ ਤੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਇਹ ਹੁਣ ਕਹਿੰਦੇ ਜੀ ਅਸੀਂ ਵੱਟ ਪਾ ਕੇ ਜਾਣੀ ਆ। ਹੁਣ ਇਹ ਕੀ ਕਰਦੇ ਤੇ ਹੁਣ ਇਹਨਾਂ ਨੂੰ ਪਤਾ ਜੀ।
ਬਣ ਰਿਹਾ ਉਹਦਾ ਕਬਜ਼ਾ ਲੈਣ ਵਾਸਤੇ ਆਇਆ ਸੀ। ਅਸੀਂ ਇੱਥੇ ਪਹੁੰਚੇ ਹਾਂ ਤੇ ਬਾਕੀ ਇਹਨਾਂ ਕਿਸਾਨਾਂ ਨੂੰ ਪੁੱਛਿਆ ਕਿ ਇਹਨਾਂ ਦੇ ਕੋਈ ਖਾਤਿਆਂ 'ਚ ਪੈਸੇ ਨਹੀਂ ਸੀ ਪਵਾਏ ਗਏ। ਤੇ ਇੱਥੇ ਐਸਡੀਐਮ ਸਾਹਿਬ ਸੁਲਤਾਨ, ਡੀਐਸਪੀ ਸਾਹਿਬ ਸੁਲਤਾਨਪੁਰ ਲੋਧੀ, ਐਸਪੀ ਸਾਹਿਬ Kapurthala ਜੀ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਆ ਤੇ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣਗੇ ਤੇ ਇਹਦੋਂ ਟਾਈਮ ਵੱਧ ਨਹੀਂ ਲੱਗੂਗਾ। 15 ਅਗਸਤ ਤੱਕ ਟਾਈਮ ਲਿਆ ਵਾ ਉਹਨਾਂ ਨੇ ਵੀ ਇਹਦੇ ਵਿੱਚ ਵਿੱਚ ਇਹਨੂੰ ਕਲੀਅਰ ਹੋ ਜਾਣਗੇ ਜਿਹੜੇ ਖਾਤਿਆਂ 'ਚ ਪੈਸੇ ਆ। ਉਹ ਤੋਂ ਬਾਅਦ ਜਿਹੜਾ ਕਬਜ਼ਾ ਸੀ ਉਹ ਅੱਗੇ ਨਿਸ਼ਾਨੀਆਂ ਤਾਂ ਲੱਗੀਆਂ ਆ ਸੀਗੀਆਂ, ਤੇ ਬਾਕੀ ਚਲੋ ਅੱਜ ਕਿਸਾਨਾਂ ਨੇ ਕਬਜ਼ਾ ਜਿਹੜਾ ਦੇ ਦਿੱਤਾ ਵਾ ਆਪਣੀ ਸਹਿਮਤੀ ਦੇ ਨਾਲ। ਇੱਕ ਹਫ਼ਤੇ ਦੇ ਟਾਈਮ ਵਿੱਚ ਵਿੱਚ ਜਿਹੜੇ ਪੈਸੇ ਪੇਮੈਂਟ ਇਹਨਾਂ ਦੇ ਖਾਤਿਆਂ 'ਚ ਆ ਜਾਊਗੀ। ਤੇ ਤੇ ਝੋਨਾ ਜਿਹੜਾ ਉਹਦਾ ਐਸਪੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਬਈ ਇਹ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ ਝੋਨੇ ਦੀ, ਇਹ ਬਰਬਾਦ ਨਹੀਂ ਹੋਣ ਦਿੱਤੀ, ਕਿਉਂਕਿ ਇਹਨੂੰ ਸਿਰੇ ਲਾਵਾਂਗੇ ਅਸੀਂ ਜਿੱਦਾਂ ਵੀ ਹੈ।
ਜਿਹੜੇ ਕਿਸਾਨ ਆ ਉਹ ਝੋਨਾ ਵੱਢਣਗੇ?
ਕਿਸਾਨ ਜਿਹੜੇ ਆ ਉਹ ਵੀ ਇਸ ਗੱਲ, ਹਾਂਜੀ, ਉਹ ਇਸ ਝੋਨਾ ਵੱਢਣਗੇ ਜੀ, ਇਸ ਗੱਲ ਨਾਲ ਸਹਿਮਤੀ ਹੋਈ ਹੈ।
ਅੱਜ ਅਸੀਂ ਪਿੰਡ Dadwindi ਵਿਖੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸੰਬੰਧੀ ਕਬਜ਼ਾ ਲੈਣ ਲਈ ਆਏ ਸੀਗੇ। ਉਹਦੇ ਵਿੱਚ ਸਾਡਾ ਹਾਲੇ ਵਿਚਾਰ ਵਟਾਂਦਰਾ ਜਿਹੜਾ ਚੱਲ ਰਿਹਾ ਪ੍ਰੋਜੈਕਟ ਸੰਬੰਧੀ। ਇਹ project Ministry of Road Transport Delhi the project ਹੈਗਾ ਆ। ਇਹ ਇੱਕ ਨੈਸ਼ਨਲ ਹਾਈਵੇ ਹੈਗਾ ਆ, ਜਿਹਦੇ ਵਿੱਚ ਇੱਕ ਰੇਲਵੇ ਲਾਈਨ ਆਂਦੀ ਸੀ ਤੇ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੀ ਹਦਾਇਤਾਂ ਅਨੁਸਾਰ ਇਹ ਪ੍ਰੋਜੈਕਟ ਜਿਹੜਾ ਆ ਉਲੀਕਿਆ ਗਿਆ ਸੀਗਾ।
ਜੈਸੇ ਸਰ ਕਿਸਾਨਾਂ ਕੁਝ ਹੈ ਉਹਨਾਂ ਦੇ ਕਿ ਉਹਨਾਂ ਨੂੰ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਨਹੀਂ ਪਾਏ ਗਏ, ਬਿਨਾਂ ਪੈਸੇ ਤੋਂ ਤੁਸੀਂ ਕਿਸਾਨਾਂ ਦੀ ਜ਼ਮੀਨ ਕਿਸ ਤਰ੍ਹਾਂ ਹੜੱਪ ਸਕਦੇ ਜਾਂ ਸਰਕਾਰ?
ਕਿਸਾਨਾਂ ਨਾਲ ਅਸੀਂ 2 ਸਾਲ ਤੋਂ ਵਿਦ Administration ਗੱਲਬਾਤ ਕਰ ਰਹੇ ਸੀ, ਬਟ ਕਿਸਾਨਾਂ ਵੱਲੋਂ ਕਦੀ ਵੀ ਇਹਦੇ ਅਕਾਊਂਟ ਨਹੀਂ ਦਿੱਤੇ ਗਏ, ਜਿਹਦੇ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਦਫ਼ਤਰ ਪਿੰਡ Dadwindi ਵਿਖੇ ਕਈ ਸਾਰੀਆਂ ਮੀਟਿੰਗਾਂ ਕੀਤੀਆਂ ਗਈਆਂ, ਪਰ ਪਿੰਡ ਵਾਸੀਆਂ ਵੱਲੋਂ ਇਹਦੇ ਅਕਾਊਂਟ ਦੇਣ ਤੋਂ ਹਰ ਵਾਰ ਇਤਰਾਜ਼ ਤੇ ਦਿੱਤੇ ਨਹੀਂ ਗਏ, ਜਿਸ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਦੇ ਵੀ ਫੈਸਲਾ ਆ ਗਿਆ ਸੀਗਾ ਵੀ ਇਹਨਾਂ ਦੀ ਜਿਹੜੀ ਸਬਮਿਸ਼ਨ ਸੀਗੀ ਉੱਥੋਂ ਵੀ ਰਿਜੈਕਟ ਹੋ ਗਈ ਸੀਗੀ। ਉਸ ਉਪਰੰਤ ਜਿਹੜਾ ਡਿਸਟ੍ਰਿਕਟ Administration ਦੀ ਮਦਦ ਨਾਲ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਅੱਜ ਇੱਥੇ ਕਬਜ਼ਾ ਲੈਣ ਸੰਬੰਧੀ ਅਸੀਂ ਆਏ ਹੋਏ ਹਾਂ।
ਜਿੰਨਾ ਚਿਰ ਸਰਕਾਰ ਨੇ ਜ਼ਮੀਨ ਖਰੀਦੀ ਨਹੀਂ, ਤੇ ਉਸ ਤੋਂ ਇਲਾਵਾ ਆਪਾਂ ਉਹ ਕਿਸਾਨ ਦੀ ਜ਼ਮੀਨ ਤੇ ਜੇਕਰ ਕਬਜ਼ਾ ਕਰਦੇ, ਕੀ ਇਹ ਜਾਇਜ਼ ਹੈ?
ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਉਹਦੇ ਸੰਬੰਧੀ notification Ministry of Road Transport under ਜਾਰੀ ਹੋ ਚੁੱਕੀਆਂ ਸੀਗੀਆਂ। ਇਹਦਾ ਅਵਾਰਡ ਵੀ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਸੁਣਾਇਆ ਜਾ ਚੁੱਕਿਆ ਹੈਗਾ ਆ, ਬਟ ਕਿਸਾਨਾਂ ਵੱਲੋਂ ਆਪਣੇ ਹਰ ਜਗ੍ਹਾ ਤੇ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾ ਕੇ ਉੱਥੋਂ ਸੁਪਰੀਮ ਕੋਰਟ ਤੋਂ ਵੀ ਖਾਰਜ ਹੋਣ ਦੇ ਉਪਰੰਤ ਵੀ ਅਸੀਂ ਡਾਇਲੋਗਸ ਕੀਤੇ ਇਹਨਾਂ ਦੇ ਨਾਲ, ਬਹੁਤ ਸਾਰੇ ਵਾਰਤਾਲਾਪ ਹੋਈ, ਮੀਟਿੰਗ ਹੋਈਆਂ, ਪਰ ਇਹਨਾਂ ਵੱਲੋਂ ਅਕਾਊਂਟ ਨੰਬਰ ਨਹੀਂ ਦਿੱਤੇ ਗਏ, ਜਿਨ੍ਹਾਂ ਦੇ ਸਦਕਾ ਇਹ ਜਿਹੜੀ ਅੱਜ ਕਬਜ਼ਾ ਲੈਣ ਦੀ ਕਾਰਵਾਈ ਹੈਗੀ ਆ ਉਲੀਕੀ ਗਈ ਹੈਗੀ।
ਹੁਣ ਸਹਿਮਤੀ ਬਣ ਗਈ ਹੈ ਜੀ?
ਕਿੰਨੀ ਫੋਰਸ ਸਹਿਮਤੀ ਬਣ ਗਈ ਤੇ ਕਿੰਨੀ ਕੁ ਫੋਰਸ ਤੁਸੀਂ ਲੈ ਕੇ ਆਏ?
ਹਾਲੇ ਵਿਚਾਰ ਵਟਾਂਦਰਾ ਚੱਲ ਰਿਹਾ ਹੈਗਾ ਆ।
ਠੀਕ ਹੈ, ਫੋਰਸ ਕਿੰਨੀ ਕੁ ਲੈ ਕੇ ਆਏ ਤੁਸੀਂ ਤੇ ਕੀ ਅੱਜ ਕਬਜ਼ਾ ਲੈ ਕੇ ਜਾਓਗੇ?
ਇਹਦੇ ਸੰਬੰਧੀ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਾਲ ਵੇਰਵਾ ਦੇ ਸਕਦਾ।
ਠੀਕ ਹੈ, ਇਹ ਰੋਡ ਜਿਹੜਾ ਕਿੱਥੋਂ ਕਿੱਥੇ ਜਾ ਰਿਹਾ ਜੀ, ਜਿਹਦਾ ਇਹ ਇਨਕੁਆਇਰ ਕੀਤੀ ਜ਼ਮੀਨ?
ਇਹ ਜਲੰਧਰ ਤੋਂ ਇਹ ਇੱਕ ਨੈਸ਼ਨਲ ਹਾਈਵੇ 703A ਦਾ ਪ੍ਰੋਜੈਕਟ ਹੈ, ਜੋ ਕਿ ਜਲੰਧਰ, Kapurthala, ਸੁਲਤਾਨਪੁਰ ਦੇ ਨਜ਼ਦੀਕ ਤੋਂ ਹੁੰਦੇ ਹੋਏ ਲੋਹੀਆਂ, ਮੱਖੂ ਅਪ ਟੂ ਫਿਰੋਜ਼ਪੁਰ ਇਹ ਜਾਂਦਾ ਹੈਗਾ ਹਾਈਵੇ। ਇਹ ਹਾਈਵੇ ਜਿਹੜਾ ਹੈ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਵੱਲੋਂ ਨੈਸ਼ਨਲ ਹਾਈਵੇ ਡਿਕਲੇਅਰ ਹੈ।
ਕਿੰਨੇ ਲਾਈਨ?
ਇਹ ਕਿੰਨਾ ਏਰੀਆ ਰਹਿੰਦਾ ਸੀਗਾ ਜੀ ਕਬਜ਼ਾ ਲੈਣ ਵਾਲਾ ਜਿਹੜਾ?
ਇਹਦੇ ਵਿੱਚ ਤਕਰੀਬਨ 3 ਕਿਲੋਮੀਟਰ ਦਾ ਪ੍ਰੋਜੈਕਟ ਦੀ ਰੀਚ ਹੈਗੀ ਆ।
ਜਿਹਦੇ ਵਿੱਚ ਇੱਕ ਰੇਲਵੇ ਓਵਰਬ੍ਰਿਜ ਵੀ ਬਣਨਾ ਹੈਗਾ।
ਤੇ ਕਿੰਨੇ ਹੋਰ ਅੱਗੇ ਬਾਕੀ ਸਾਰੇ ਕਬਜ਼ੇ ਲੈ ਚੁੱਕੇ ਜੀ, ਕੰਪਲੀਟ ਆ?
ਇਹ ਸਿਰਫ ਪ੍ਰੋਜੈਕਟ ਜਿਹੜਾ 3 ਕਿਲੋਮੀਟਰ ਦੇ ਅੰਦਰ ਸੀਗਾ, ਜਿਹਦੇ ਵਿੱਚ 2.7 ਕਿਲੋਮੀਟਰ ਦਾ land ਐਕਵਾਇਰ ਕੀਤੀ ਗਈ ਸੀ।
Okay, thank you.
Thank you.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।